ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਜਦੋਂ ਪੰਜਾਬ ਦੇ ਵਿੱਚ ਵੱਡੇ ਹੜ੍ਹ ਆਏ ਤਾਂ ਜਦੋਂ ਕਿਸੇ ਨੇ ਪੰਜਾਬ ਦੀ ਬਾਂਹ ਨਾ ਫੜੀ ਤਾਂ ਉਹਨਾਂ ਨੇ ਆਪ ਲੋਕਾਂ ਦੇ ਵਿੱਚ ਆ ਕੇ ਲੋਕਾਂ ਦੀ ਬਾਂਹ ਫੜੀ, ਚਾਹੇ ਉਹ ਕੈਸ਼ ਦੇਣ ਦੀ ਗੱਲ ਸੀ। ਮੌਕੇ ਦੀ ਮੌਕੇ ਜਦੋਂ ਸਾਡੇ ਇੱਥੇ ਬੰਨ੍ਹ ਟੁੱਟ ਰਿਹਾ ਸੀ ਫੱਸਿਆਂ ਦੇ ਕੋਲੇ, ਤਾਂ ਉਹ ਆਪ ਇੱਥੇ ਹਾਜ਼ਰ ਹੋਏ ਔਰ ਉਹਨਾਂ ਨੇ ਆਪ ਆ ਕੇ ਇੱਥੇ ਸਹਾਇਤਾ ਰਾਸ਼ੀ ਦਿੱਤੀ ਔਰ ਉਸ ਕੜੀ ਨੂੰ ਜਿਹੜਾ ਅੱਗੇ ਵਧਾਉਂਦੇ ਹੋਏ ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਕਿ ਅਸੀਂ ਕਿਤੇ ਵੀ ਸਾਡੇ ਚਾਹੇ ਕੋਈ ਵੀ ਭਰਾ ਸਾਡਾ ਹੜ੍ਹਾਂ ਦੇ ਵਿੱਚ ਪੀੜਤ ਹੈ ਤਾਂ ਉਹਨੂੰ ਅਸੀਂ ਕਿਸੇ ਕੋਈ ਕਮੀ ਨਹੀਂ ਆਉਣ ਦਿਆਂਗੇ, ਚਾਹੇ ਉਹ ਰਾਸ਼ਨ ਹੈ, ਚਾਹੇ ਉਹ ਡੰਗਰਾਂ ਦਾ ਚਾਰਾ ਹੈ। ਉਸੇ ਕੜੀ ਤਹਿਤ ਪਹਿਲਾਂ ਚਮਕੌਰ ਸਾਹਿਬ ਤੋਂ ਡੰਗਰਾਂ ਦਾ ਚਾਰਾ ਭੇਜਿਆ ਗਿਆ। ਸਰਦਾਰ ਪਰਮਜੀਤ ਸਿੰਘ ਜੀ ਢਿੱਲੋਂ, ਇਹਨਾਂ ਦੀ ਅਗਵਾਈ ਦੇ ਵਿੱਚ ਉੱਥੋਂ 200 ਟਰੱਕ ਲਗਭਗ ਚਾਰਾ ਅਸੀਂ ਭੇਜ ਚੁੱਕੇ ਹਾਂ।
ਜੋ ਸਰ ਪਰਮਜੀਤ ਸਿੰਘ ਢਿੱਲੋਂ ਸਾਹਿਬ ਨੇ ਸਾਡੇ ਇਲਾਕੇ ਦੀ ਡਿਊਟੀ ਲਾਈ ਸੀ ਕਿ ਕਣਕ ਅਤੇ ਮਾਇਆ ਇਕੱਠੀ ਕਰਨੀ ਹੈ, ਜੋ ਬਾਦਲ ਸਾਹਿਬ ਦਾ ਹੁਕਮ ਹੈ, ਉਹਦੇ ਨਾਲ ਅਸੀਂ ਉਹ ਜਿੰਨੀ ਵੀ ਮਾਇਆ ਸਾਡੇ ਲੋਕਾਂ ਨੇ ਨਾਲ ਹੋ ਕੇ ਇਕੱਠੀ ਕਰਕੇ ਦਿੱਤੀ ਆ। ਉਹਦੇ ਨਾਲ ਇਹ ਕਣਕ ਦਾ ਬੀਜ ਜਿਹਦਾ ਲਗਭਗ ਬਾਜ਼ਾਰ ਦੇ ਵਿੱਚ 10 ਲੱਖ ਤੋਂ ਵੱਧ ਰੇਟ ਬਣਦਾ, ਇਹ ਕੁਛ ਘੱਟ ਰੇਟ ਤੇ ਉਹਨਾਂ ਨੇ ਦਿੱਤਾ ਕੰਪਨੀ ਵਾਲਿਆਂ ਨੇ। ਉਹ ਅਸੀਂ ਮਾਲ 250 ਕੁਇੰਟਲ ਅੱਜ ਕਣਕ ਦਾ ਬੀਜ ਖਰੀਦਿਆ, ਜਿਹੜਾ ਸਾਰਾ ਪੈਸਾ ਵਰਕਰਾਂ ਨੇ ਢਿੱਲੋਂ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਆਪਣੀ ਜੇਬ ਦੇ ਵਿੱਚੋਂ ਉਹਨਾਂ ਪੀੜਤ ਪਰਿਵਾਰਾਂ ਲਈ ਇਕੱਠਾ ਕਰਕੇ ਭੇਜਿਆ। ਉਹ ਤੋਂ ਪਹਿਲਾਂ 200 ਟਰੱਕ ਚਮਕੌਰ ਸਾਹਿਬ ਤੋਂ ਜਿਹੜਾ ਭੇਜਿਆ ਸੀ ਚਾਰੇ ਦਾ, ਉਹਦੇ 'ਚ ਵੀ ਘੱਟੋ ਘੱਟ 1.5-2 ਕਰੋੜ ਰੁਪਈਆ ਲੱਗਿਆ, ਉਹ ਵੀ ਸੰਗਤ ਨੇ ਇਕੱਠਾ ਕਰਕੇ ਦਿੱਤਾ ਸੀ।
ਜਿਵੇਂ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਇੱਕ ਮਿਸ਼ਨ ਚਲਾਇਆ ਗਿਆ ਸੀ ਹੜ੍ਹ ਪੀੜਤਾਂ ਦੀ ਮਦਦ ਲਈ, ਉਸੇ ਕੜੀ ਦੇ ਤਹਿਤ ਸਮੁੱਚੀ ਹਲਕਾ ਸਮਰਾਲੇ ਦੀ ਜਿਹੜੀ ਲੀਡਰਸ਼ਿਪ ਆ, ਉਹਨਾਂ ਵੱਲੋਂ ਪਿਛਲੇ ਸਮੇਂ 'ਚ ਕਣਕ ਤੇ ਕਣਕ ਦਾ ਬੀਜ ਇਹ ਅਸੀਂ ਇਕੱਠਾ ਕੀਤਾ ਸੀ ਤੇ ਅੱਜ ਅਸੀਂ 250 ਕੁਆਂਟਲ ਬੀਜ ਆ ਜਿਹੜਾ ਉਹ ਭੇਜਣ ਲੱਗੇ ਆ, ਜਿਹੜਾ ਕਿ ਜੀਰੇ ਜਾਣਾ ਆ। ਉੱਥੇ ਜੋ ਸਾਡੇ ਸੈਂਟਰ ਬਣੇ ਨੇ, ਉੱਥੋਂ ਅੱਗੇ ਜਿਨ੍ਹਾਂ ਜਿਨ੍ਹਾਂ ਨੂੰ ਲੋੜ ਆ ਉਸ ਹਿਸਾਬ ਨਾਲ ਸਪਲਾਈ ਹੋ ਜਾਣਾ। ਸੋ ਇੱਕ ਵਾਅਦਾ ਜੋ ਸ਼੍ਰੋਮਣੀ ਅਕਾਲੀ ਦਲ ਨੇ ਸਮੁੱਚੇ ਪੰਜਾਬ ਦੀ ਜਨਤਾ ਨਾਲ ਕੀਤਾ ਸੀ, ਕਿਉਂਕਿ ਖੇਤਰੀ ਪਾਰਟੀ ਦਾ ਫਰਜ਼ ਹੁੰਦਾ ਆਪਣੇ ਲੋਕਾਂ ਨਾਲ ਖੜਨਾ, ਤੇ ਉਸ ਟਾਈਮ ਤੇ ਵਾਅਦਾ ਕੀਤਾ ਗਿਆ ਸੀ ਵੀ ਜਦ ਤੱਕ ਜਿਹੜੇ ਲੋਕ ਭੈਣ ਭਾਈ ਸਾਡੇ ਹੜ੍ਹਾਂ ਦੀ ਮਾਰ ਹੇਠ ਆਏ ਨੇ, ਜਦ ਤੱਕ ਉਹ ਆਪਣੇ ਪੈਰਾਂ ਤੇ ਨਹੀਂ ਹੁੰਦੇ, ਸ਼੍ਰੋਮਣੀ ਅਕਾਲੀ ਦਲ ਤੇ ਉਹਦੀ ਸਮੁੱਚੀ ਟੀਮ ਉਹਨਾਂ ਨਾਲ ਡਟ ਕੇ ਖੜੂਗੀ। ਉਸੇ ਲੜੀ ਤਹਿਤ ਅਸੀਂ ਪਹਿਲਾਂ ਵੀ ਜੋ ਇੱਥੋਂ ਸਮੱਗਰੀ ਜਾਂਦੀ ਰਹੀ ਆ ਤੇ ਹੁਣ 250 ਕੁਆਂਟਲ ਜਿਹੜਾ ਬੀਜ ਆ ਉਹ ਸਮਰਾਲੇ ਤੋਂ ਜਾ ਕੇ ਸਿੱਧਾ ਅੱਜ ਜੀਰੇ ਪਹੁੰਚੇਗਾ।